ਫਿਰ Sidhu Moosewala, ਉਹ ਲੋਕ ਤਾਂ ਪੈਰੀ ਇੱਥੇ ਗੋਡੇ ਹੱਥ ਲਾਉਂਦੇ, ਉਹ ਪੈਰੀ ਹੱਥ ਲਾਉਂਦਾ ਸੀ ਥੱਲੇ।
ਤੁਹਾਡੀ ਮੁਲਾਕਾਤ ਹੋਈ ਸੀ ਬਾਈ ਉਹਨਾਂ ਨਾਲ?
ਮੈਂ ਕਹਿੰਦਾ ਮੇਰੇ ਨਾਲ ਫਿਲਮ ਕਰ ਰਿਹਾ ਸੀ ਜੀ ਉਹ। ਉਹ ਬੰਦੇ ਨੇ, ਉਹਨੂੰ ਪਤਾ ਸੀ ਮੇਰਾ ਮਕਾਮ ਕੀ ਹੈ। ਉਹ ਕਹਿੰਦਾ ਬਾਈ ਜੀ ਜਿਹੜੀ ਤੁਸੀਂ ਫਿਲਮ ਬਣਾਉਣੀ ਹੈ ਨਾ, ਉਹ ਮੈਨੂੰ ਪੰਜ ਸੱਤ ਫਿਲਮਾਂ ਕਰਨ ਤੋਂ ਬਾਅਦ ਮੈਂ ਬਣਾਉਣੀ ਹੈ।
ਅੱਛਾ,
ਕਹਿੰਦਾ ਅਜੇ ਤਾਂ ਮੈਂ ਗਾਣੇ 'ਚ ਨਹੀਂ ਸਿੱਧਾ ਖਲੋਂਦਾ।
ਬੰਦਾ ਆਪਣੇ ਆਪ ਨੂੰ ਮੰਨ ਮੰਨਦਾ ਸੀਗਾ ਵੀ ਯਾਰ ਮੈਂ ਹਲੇ ਇੰਨੇ ਜੋਗਾ ਹੈ ਨਹੀਂ ਭਾਜੀ।
ਬਾਈ ਜੀ ਮੈਂ ਕਹਿੰਦਾ ਇੰਨਾ ਡਾਊਨ ਟੂ ਅਰਥ ਮੈਂ ਦੇਖੇ ਨਹੀਂ ਕੋਈ ਬੰਦਾ। ਉਹ ਉਹਦੇ ਦਿਲ 'ਚ ਉਹਨੂੰ ਹਰ ਬੰਦੇ ਦਾ ਊੜਾ ਆੜਾ ਪਤਾ ਸੀ ਇਹ ਬੰਦਾ ਕੌਣ ਹੈ, ਇਹਦੇ ਇਹਦਾ ਸਟੇਟਸ ਕੀ ਹੈ, ਇਹਨੇ ਕੀ ਕੰਮ ਕੀਤਾ। ਉਹ ਮੈਨੂੰ ਕਹਿੰਦਾ ਬਾਈ ਤੂੰ ਬਾਲੀਵੁੱਡ ਇੱਥੇ ਲੈ ਕੇ ਆਇਆ।
ਕੋਈ ਸ਼ੱਕ ਨਹੀਂ ਭਾਜੀ, ਕੋਈ ਦੋ ਰਾਏ ਨਹੀਂ।
ਮੈਂ ਕਿਹਾ ਯਾਰ ਮੈਂ ਕੌਣ ਹੁੰਨਾ? ਕਹਿੰਦਾ ਨਾ, ਮੈਂ ਕਹਿੰਦਾ ਮੈਂ ਕਹਿ ਰਿਹਾ ਤੁਸੀਂ ਲੈ ਕੇ ਆਏ ਹੋ। ਮੈਂ ਕਿਹਾ ਯਾਰ ਮੇਰਾ ਵਾਹਿਗੁਰੂ ਨੇ ਮੈਨੂੰ ਸਿਖਾਇਆ ਕੁਛ, ਮੈਂ ਲੈ ਆਇਆ। ਕਹਿੰਦਾ ਜਿਹੜੀ ਗੱਲ ਦੇ ਤੁਸੀਂ ਹੱਕਦਾਰ ਹੈਗੇ ਆ, ਕਹਿੰਦਾ ਜਦ ਤੁਹਾਡੇ ਨਾਲ ਕੋਈ ਫਿਲਮ ਕਰਨੀ ਹੈ ਜਿਹੜੀ ਤੁਸੀਂ ਮੈਨੂੰ ਕਹੀ, ਮੈਂ ਸਟੋਰੀ ਸੁਣਾਈ ਸੀ, ਕਹਿੰਦਾ ਮੈਂ ਕਰੂੰਗਾ ਤੁਹਾਡੇ ਨਾਲ ਹੀ, ਸਮਾਂ ਆਉਣ ਤੇ ਮੈਂ ਤੁਹਾਨੂੰ ਆਪ ਫੋਨ ਕਰੂੰਗਾ। ਇੱਥੇ ਚੰਡੀਗੜ੍ਹ ਯੂਨੀਵਰਸਿਟੀ 'ਚ ਫਿਲਮ ਫੈਸਟੀਵਲ ਹੋਇਆ ਸੀ, ਬੜੇ ਲੋਕਾਂ ਨੂੰ ਅਵਾਰਡ ਦਿੱਤਾ ਗਿਆ, ਮੈਨੂੰ ਵੀ, ਚੰਨੀ ਦੀ ਗੌਰਮੈਂਟ ਸੀ ਤੇ ਮੈਨੂੰ ਵੀ ਅਵਾਰਡ ਦਿੱਤਾ। ਤੇ ਮੈਂ ਅਵਾਰਡ ਲੈ ਕੇ ਲੰਘ ਚੱਲਿਆ, ਇਹ ਅਗਲੇ ਬੰਨੇ ਚ ਚੰਨੀ ਸਾਹਿਬ ਨਾਲ ਬੈਠਾ ਸੀਗਾ ਸੋਫੇ 'ਤੇ। ਇਹਨੇ ਉੱਠ ਕੇ ਮੈਨੂੰ ਬਾਂਹ ਤੋਂ ਫੜ ਲਿਆ, ਕਹਿੰਦਾ ਬਾਈ ਜੀ ਐਂ ਕਿਵੇਂ ਲੰਘ ਜਾਓਗੇ? ਓਹ ਹੋ, ਮੈਂ ਕਿਹਾ ਮੇਰੇ ਪੈਰੀ ਹੱਥ ਲਾਏ। ਮੈਂ ਕਿਹਾ ਬਾਈ ਤੇਰੇ ਨਾਲ ਮੈਂ ਗੱਲ ਨਹੀਂ ਕਰਨੀ। ਕਹਿੰਦਾ ਕੀ ਹੋਇਆ? ਮੈਂ ਕਿਹਾ ਯਾਰ ਉਹਦੇ ਨਾਲ ਬੰਦਾ ਬੈਠਾ ਸੀ, ਮੈਂ ਉਹਦਾ ਨਾਂ ਨਹੀਂ ਲੈਣਾ। ਮੈਂ ਕਿਹਾ ਇਹ ਬੰਦਾ ਗੱਲ ਨਹੀਂ ਕਰਾਈ ਫੋਨ ਤੇ, ਤੂੰ ਨੰਬਰ ਚੇਂਜ ਕਰਿਆ, ਮੈਨੂੰ ਪਤਾ ਤੇਰੀਆਂ ਪ੍ਰੋਬਲਮ ਨੇ। ਮੇਰਾ ਫੋਨ ਲੈ ਕੇ ਆਪਣੇ ਹੱਥ ਨਾਲ ਨੰਬਰ ਸੇਵ ਕਰਕੇ ਕਹਿੰਦਾ ਇਹ ਨੰਬਰ ਕਦੀ ਨਹੀਂ ਚੇਂਜ ਹੋਏਗਾ, ਸਿਰਫ ਮੰਮੀ ਡੈਡੀ ਕੋਲ ਤੁਹਾਨੂੰ ਦਿੱਤਾ। ਇਸ ਤੋਂ ਵੱਡਾ ਸਤਿਕਾਰ ਕੀ ਹੋਊਗਾ? ਮੈਂ ਭੋਗ ਤੇ ਵੀ ਗਿਆ, ਸੰਸਕਾਰ ਤੇ ਵੀ ਗਿਆ। ਸੰਸਕਾਰ ਤੇ ਮੈਨੂੰ ਯਾਦ ਹੈ ਰਾਜੇ ਵੜਿੰਗ ਦੇ ਸਾਡੇ ਦੋਵਾਂ ਦੇ ਕੁੜਤੇ ਫਟ ਗਏ ਸੀ ਗਰਮੀ ਨਾਲ। ਤੇ ਭੋਗ ਤੇ ਮੇਰਾ ਹਾਂ ਹਾਂਜੀ ਹਾਂਜੀ
ਭਾਈ ਉਹ ਲੋਕਾਂ ਦਾ ਜਦੋਂ ਤੁਸੀਂ ਹਜੂਮ ਵੇਖਿਆ ਕੀ ਮਹਿਸੂਸ ਕਰਦੇ ਸੀ? ਇੱਕ ਮਤਲਬ ਕਲੇਜਾ ਬਾਹਰ ਨੂੰ ਆਉਂਦਾ ਸੀ ਵੀ ਐਡਾ ਤਾਂ ਨਹੀਂ ਜ਼ਿੰਦਗੀ 'ਚ ਨਹੀਂ ਸੀ ਕਦੇ ਉਹ ਐਡਾ ਹਜੂਮ ਵੇਖਣਾ ਆਪਾਂ ਨੇ।
ਉਹ ਕੋਈ ਰੂਹ ਸੀ, ਰੱਬੀ ਰੂਹ ਸੀ। ਮੇਰੇ ਭੋਗ ਤੇ ਮੇਰਾ ਕੋਈ ਫੋਨ ਹੱਥੋਂ ਖੋਹ ਕੇ ਲੈ ਗਿਆ,
ਅੱਛਾ ਜੀ,
ਕੋਲ ਉਹਦੇ ਡੈਡੀ ਖੜੇ, ਕਮਿਸ਼ਨਰ ਪੁਲਿਸ ਖੜਾ, ਐਸਐਸਪੀ ਖੜਾ, ਪਰ ਮੇਰੇ ਵਾਹਿਗੁਰੂ ਨੇ ਮੇਰੇ ਹੱਕ ਸੱਚ ਦੀ ਕਮਾਈ ਸੀਗੀ, ਦੋ ਘੰਟਿਆਂ ਬਾਅਦ ਫੋਨ ਲੱਭ ਗਿਆ, ਵਾਪਸ ਆ ਗਿਆ। ਤੇ ਇਹ ਉਹ ਬੰਦੇ ਚਲਿਆ ਗਿਆ। Sidhu Moosewala ਵੀ ਕਿਸੇ ਨੇ ਨਹੀਂ ਬਣ ਜਾਣਾ, ਕਰ ਕਰ ਪੁੱਤ ਜੰਮਦੇ, ਜਿਵੇਂ ਅਸੀਂ ਜੱਗੇ ਦੇ ਉੱਤੇ ਗੱਲ ਕਹਿੰਦੇ ਆ।
ਨਹੀਂ ਮੰਨਦਾ।
ਸਿੱਧੂ ਮੂਸੇ ਵਾਲੇ ਦੇ ਅੰਦਰ ਇੱਕ ਜਿਹੜੀ ਕੁਆਲਿਟੀ ਸੀਗੀ, ਖੈਰ ਲਿਖਦਾ ਤਾਂ ਓਡਾ ਤਾਂ ਰਾਈਟਰ ਮੈਨੂੰ ਲੱਗਦਾ ਬੜੇ ਰਾਈਟਰ ਨੇ, ਐਸ ਵਾਈ ਐਲ ਨਹਿਰ ਵਾਲੇ ਗਾਣੇ ਕੋਈ ਜਾਂ ਦੋ ਸੌ ਪਚਾਨਵੇਂ ਮੇਰਾ ਖਿਆਲ ਤਾਂ ਨਹੀਂ ਕੋਈ ਲਿਖ ਸਕਦਾ।
ਸਾਡੇ ਹੱਕਾਂ ਨੂੰ ਗੀਤਾਂ 'ਚ ਪਰੋਣਾ ਬਹੁਤ ਵੱਡੀ ਗੱਲ ਹੁੰਦੀ ਹੈ ਭਾਜੀ।
ਤੇ ਹੱਕਾਂ ਦੀ ਗੱਲ ਕਰਦਾ ਸੀ ਤੇ ਫਿਰ ਰੜਕਣ ਲੱਗ ਗਿਆ ਸਰਕਾਰ ਦੀਆਂ ਅੱਖਾਂ 'ਚ, ਠੀਕ ਹੈ ਨਾ ਜੀ। ਤੇ ਫਿਰ ਬਟ ਨੈਚੁਰਲ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਉਹ ਨਹੀਂ ਬਰਦਾਸ਼ਤ ਕਰਦੀਆਂ।
ਕਹਾਣੀ ਜ਼ਿਕਰ ਕੀਤਾ ਸੀਗਾ, ਨਹੀਂ ਸੋਚਿਆ ਸੀ ਅੱਗੇ ਵੀ ਕਿਸੇ ਹੋਰ ਇਹਨੂੰ ਕਹਾਣੀ ਨੂੰ ਆਪਾਂ ਬਣਾਈਏ, ਜਾਂ ਤੁਸੀਂ ਵੀ ਯਾਰ ਇਹ ਉਹੀ ਬੰਦਾ ਡਿਜ਼ਰਵ ਕਰਦਾ ਸੀਗਾ, ਹੋਰ ਸ਼ਾਇਦ ਨਹੀਂ ਹਲੇ?
ਉਹ ਕਈ ਵਾਰ ਕੀ ਹੁੰਦਾ, ਜਦ ਤੁਸੀਂ ਮੈਂ- ਮੈਂ ਪੰਜਾਬ ਦੀ ਮਿੱਟੀ ਨਾਲ ਜੁੜਿਆ ਹੋਇਆ ਤੇ ਮੈਂ ਜਦੋਂ ਫਿਲਮ ਲਿਖ ਰਿਹਾ ਸੀਗਾ, ਕਿਉਂਕਿ ਮੈਂ ਕਿਸੇ ਦੀ ਕਾਪੀ ਨਹੀਂ ਕਰਦਾ, ਜਦੋਂ ਮੈਂ ਸੁੱਖਾ ਫਿਲਮ ਲਿਖੀ ਸੀ ਛਿਆਨਵੇਂ 'ਚ ਤੇ ਭਗਵੰਤ ਮਾਨ ਨੇ ਕੰਮ
ਮੇਰੀ ਫੇਵਰੇਟ ਫਿਲਮ ਭਾਜੀ, ਉਹ ਮੇਰੀ ਫੇਵਰੇਟ ਫਿਲਮ ਆ।
ਭਗਵੰਤ ਮਾਨ ਨੇ ਦੂਜੀ ਫਿਲਮ ਸੀ, ਉਹਦੇ 'ਚ ਕੰਮ ਕੀਤਾ ਸੀ। ਉਦੋਂ ਅਸੀਂ ਲੈ ਕੇ ਆਏ ਇਹਨੂੰ, ਕੁਲਫੀ ਗਰਮਾ ਗਰਮ ਬੜੀ ਹਿੱਟ ਹੋਈ ਸੀ। ਨਾਲ ਜੱਗੀ ਸੀਗਾ, ਜੱਗੀ ਨਾਲ ਯਾਰੀ ਸੀ, ਫਿਰ ਗੱਲਬਾਤ ਹੋਈ ਤੇ ਉਹ ਸਮਾਂ ਬ- ਬੜਾ ਵਧੀਆ ਸੀ ਨਾ। ਮੈਨੂੰ ਯਾਦ ਆ, ਸੁੱਖਾ ਫਿਲਮ ਦਾ ਮਹੂਰਤ ਗੁਰਦਾਸ ਮਾਨ ਜੀ ਨੇ ਤੇ ਦਾਰਾ ਸਿੰਘ ਜੀ ਨੇ ਦਾਰਾ ਸਟੂਡੀਓ 'ਚ ਕੀਤਾ। ਮੇਰੇ ਲਈ ਬੜੀ ਵੱਡੀ ਗੱਲ ਸੀ ਉਸ ਸਮੇਂ। ਹਾਂ, ਮੇਰੀ ਲਿਖੀ ਸਟੋਰੀ, ਫਿਰ ਮੈਂ ਉਹ ਸਾਈਡ ਹੀਰੋ ਸੀ ਫਿਲਮ ਦੇ ਵਿੱਚ। ਉਹ ਦੌਰ ਬੜਾ ਅੱਛਾ ਸੀ। ਉਸ ਕਰਕੇ ਕੀ ਹੁੰਦਾ, ਜਦੋਂ ਤੁਸੀਂ ਕੋਈ ਚੀਜ਼ ਲਿਖਦੇ ਹੋ, ਉਹਨੂੰ ਜਦੋਂ ਆਪਾਂ ਕਰੈਕਟਰ ਨੂੰ ਪਰੋ ਲੈਂਦੇ ਆ। ਜਦੋਂ ਮੈਂ ਲਿਖਣ ਲੱਗਿਆ ਤੇ ਮੇਰੇ ਦਿਮਾਗ 'ਚ ਸਿੱਧੂ ਫਸ ਗਿਆ ਵੀ ਇੱਕ ਮਾਲਵੇ
ਇੱਧਰ ਉੱਧਰ ਕਰਨਾ ਬੜਾ ਔਖਾ ਹੁੰਦਾ ਵੀ ਸ਼ਾਇਦ।
ਹਾਂ, ਵੀ ਇੱਕ ਯਾਰ ਮਾਲਵੇ ਦਾ ਮੁੰਡਾ ਹੈ, ਅੱਜ ਇਸ ਮੁਕਾਮ ਤੇ ਹੈ। ਤਾਂ ਉਹ ਸਟੋਰੀ ਪੰਜਾਬ ਦੀ ਮਿੱਟੀ ਨਾਲ ਜੁੜੀ ਹੋਈ ਸੀ, ਯੂਥ ਦੀ ਸਟੋਰੀ ਸੀ। ਜਦੋਂ ਲਿਖਦੇ ਲਿਖਦੇ ਤੇ ਫਿਰ ਮੈਂ ਵਿੱਚ ਇੱਕ ਦੋ ਹੀਰੋ ਹੋਰ ਹੈਗੇ ਸੀ, ਪਰ ਜਦੋਂ ਮੈਂ ਆਇਆ ਤੇ ਫਿਰ ਮੈਂ ਕਿਹਾ ਯਾਰ ਸਿੱਧੂ ਨਾਲ ਫਿਲਮ ਬਣਾਵਾਂਗੇ, ਨਹੀਂ ਤਾਂ ਬਣਾਉਣੀ ਨਹੀਂ। ਉਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਜਦੋਂ ਆਪਾਂ ਕੁਝ ਤੁਹਾਡਾ ਸਕੈਚ ਬਣਦਾ ਦਿਮਾਗ 'ਚ ਤੇ ਉਹ ਚੀਜ਼ਾਂ ਨੂੰ ਆਪਾਂ ਨੂੰ ਮੇਨਟੇਨ ਕਰਨਾ ਪੈਂਦਾ।